ਹਾਂਜੀ, ਦੇਖੋ ਜੀ, ਰੰਗ ਬਰੰਗੀਆਂ ਮੱਛੀਆਂ ਬੜੀਆਂ ਹੀ ਪਿਆਰੀਆਂ, ਨਿੱਕੀਆਂ ਨਿੱਕੀਆਂ, ਬੜੀਆਂ ਸੋਹਣੀਆਂ। ਤੇ ਆ ਆਈ ਲਵ you ਲਿਖਿਆ ਹੋਇਆ ਮੱਛੀਆਂ ਦੇ ਉੱਪਰ। ਤੇ ਇਵੇਂ ਆ ਦੇਖੋ ਦੋਸਤੋ ਵੀ ਆ ਸ਼ੀਸ਼ਿਆਂ ਦੇ ਵਿੱਚ ਨਾ ਆਵੇ, ਉੱਪਰ ਥੱਲੇ ਸ਼ੀਸ਼ੇ ਆਵੇ ਮੜ ਕੇ, ਤੇ ਉਹਨਾਂ ਦੇ ਵਿੱਚ ਇਹ ਵਿਖਾਉਣ ਦੇ ਵਾਸਤੇ ਮੇਲਾ ਲੱਗਾ ਹੈ ਮੱਛੀਆਂ ਦਾ। ਆਪਣੇ ਨਜ਼ਦੀਕ ਹੀ ਛੋਟਾ ਜਿਹਾ ਸ਼ਹਿਰ ਆ ਜੀਰਾ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ, ਜਿੱਥੇ ਕਿ ਇਹਨਾਂ ਨੇ 100 ਰੁਪਈਆ ਟਿਕਟ ਰੱਖੀ ਹੈ, 30 ਰੁਪਏ ਐਂਟਰੀ ਫੀਸ, 70 ਰੁਪਈਏ ਮੱਛੀਆਂ ਨੂੰ ਵੇਖਣ ਦੀ ਐਂਟਰੀ ਫੀਸ ਆ। ਤੇ ਨਾਲ ਹੀ ਇੱਥੇ ਹੋਰ ਵੀ ਵਾਧੂ ਖਾਣ ਪੀਣ ਦੀਆਂ ਵੀ ਚੀਜ਼ਾਂ ਮਿਲਦੀਆਂ ਨੇ ਤੇ ਬਹੁਤ ਝੂਟੇ ਲੈਣ ਵਾਸਤੇ ਵੱਡੇ ਵੱਡੇ ਪੰਘੂੜੇ ਨੇ, ਬੜਾ ਕੁਛ ਆ, ਝੂਲੇ ਨੇ। ਤੇ ਜੇ ਕੋਈ ਨੇੜੇ ਤੇੜੇ ਦਾ ਹੈਗਾ ਵੀਰ ਤੇ ਜ਼ਰੂਰ ਇੱਥੇ ਆਓ ਤੇ ਮੌਜ ਮਸਤੀ ਕਰੋ, ਬੱਚਿਆਂ ਨੂੰ ਵੀ ਨਾਲ ਵਿਖਾ ਕੇ ਜਾਓ। ਫਨ ਸ਼ਨ ਕਰਨ ਵਾਸਤੇ ਬਹੁਤ ਵਧੀਆ ਚੀਜ਼ ਆ, ਥੋੜ੍ਹੇ ਜਿਹੇ ਖਰਚੇ ਦੇ ਵਿੱਚ ਤੇ ਬੜੀ ਵਧੀਆ ਚੀਜ਼ ਆ। ਵੀਡੀਓ ਨੂੰ ਸ਼ੇਅਰ ਕਰਿਓ ਦੋਸਤੋ, ਧੰਨਵਾਦ। ਜਿਉਂਦੇ ਵਸਦੇ ਰਹੋ, ਮਹਾਰਾਜ ਭਲਾ ਕਰੇ। ਵੇਖੋ ਫਿਰ ਕੁਦਰਤ ਦੇ ਰੰਗ ਆ, ਕੋਈ ਚਿੱਟੇ ਰੰਗ ਦੀਆਂ, ਕੋਈ ਗੋਲਡ ਰੰਗ ਦੀਆਂ, ਕੋਈ ਬਲੈਕ ਕਲਰ ਦੀਆਂ। ਇੱਕ ਆ ਮੱਛੀ ਸੀ, ਇਹ ਬੜੇ ਨਾ ਗੁੱਸੇ ਵਿੱਚ ਕੱਲੀ ਜਿਹੀ ਫਿਰਦੀ ਸੀ ਵੀ ਜਿਵੇਂ ਇਹਨੇ ਦੂਜੀਆਂ ਮੱਛੀਆਂ ਨੂੰ ਖਾ ਹੀ ਜਾਣਾ ਹੁੰਦਾ, ਬਹੁਤ ਗੁੱਸੇ ਵਿੱਚ ਸੀ। ਆਹ ਵੇਖੋ, ਬਹੁਤ ਐਨ ਕਾਲੀ ਸ਼ਾਹ, ਕੋਈ ਗੋਲਡਨ ਆ, ਕੋਈ ਬੜੇ ਪਿਆਰੇ ਕੁਦਰਤ ਦੇ ਰੰਗ ਵੇਖ ਕੇ ਤੇ ਬੜਾ ਆਨੰਦ ਆਇਆ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗਿਆ, ਵੇਖੋ ਇਹਦੇ ਨਾ ਸਿਰ ਦੇ ਉੱਤੇ ਬੜਾ ਤਗੜਾ ਜੁਗਾੜ ਜਿਹਾ ਸੀਗਾ। ਤੇ ਵੀਡੀਓ ਚੰਗੀ ਲੱਗੇ ਤੇ ਸ਼ੇਅਰ ਜ਼ਰੂਰ ਕਰਿਓ ਦੋਸਤੋ। ਧੰਨਵਾਦ, ਜਿਉਂਦੇ ਵਸਦੇ ਰਹੋ।